ਤੇ ਅੱਜ ਪਹੁੰਚੇ ਹੋਏ ਜੀ ਲੁਧਿਆਣੇ ਸ਼ਹਿਰ 'ਚ। ਲੁਧਿਆਣੇ ਸ਼ਹਿਰ ਦੇ ਵਿੱਚ ਪੈ ਰਿਹਾ ਜੀ ਮੀਂਹ, ਦੜਾ ਦੜ ਮੀਂਹ ਪੈ ਰਿਹਾ ਜੀ।
ਦੜਾ ਦੜ। ਹਾਂਜੀ,
ਤੇ ਮੈਂ ਤੇ ਸੰਦੀਪ ਨਾਲੇ ਰੀਤ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੀਂਹ ਦਾ ਦੇਖੋ ਜੀ ਨਜ਼ਾਰਾ ਕਿੰਨਾ ਵਧੀਆ ਹੈ।
ਹਾਂ
ਇਹ ਤਾਂ ਵੇਖਿਆ ਹੀ ਨਹੀਂ। ਦੇਖੋ ਮੀਂਹ ਤਾਂ ਕਿੰਨਾ ਮੀਂਹ ਪੈਂਦਾ ਨਾ। ਤੂੰ ਵੀ ਬੁਲਾ ਲੈ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਰੇ ਪੁੱਤ। ਆ ਗਾਣੇ ਲਾ ਤੇ।
ਨਾਲ ਦੇ ਨਾਲ ਗਾਣੇ ਚੱਲ ਪਏ ਜੀ, ਇਹਨੂੰ ਪੁੱਛ ਕਰਦੇ।
ਸਤਿ ਸ਼੍ਰੀ ਅਕਾਲ ਬੁਲਾਓ ਜੀ ਇੱਧਰ। ਪੂਪੂ ਦਾ ਦਿਖਾ ਦਿਓ ਤੁਸੀਂ।
ਹਾਂ
ਮੀਂਹ ਆ ਗਿਆ, ਓਹੋ ਮੀਂਹ ਆ ਗਿਆ, ਓਹੋ ਮੀਂਹ ਆ ਗਿਆ।
ਓਏ ਮੀਂਹ ਆ ਗਿਆ ਜੀ, ਮੀਂਹ ਆ ਗਿਆ।
ਕਹਦੇ ਓਹੋ ਮੀਂਹ ਆ ਗਿਆ।
ਹਾਂ ਹਾਏ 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 ਹਾਏ, ਫੜੀ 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 ਕੈਮਰਾ ਫੜ।
ਆਹ ਗੱਡੀ ਦਾ ਬਈ ਪਾਣੀ ਓ ਪਾਣੀ ਹੈ ਜੀ।
ਹਾਂ
ਨਹਿਰ ਦੇ ਵਿੱਚ ਵੀ ਐ ਪਾਣੀ ਛਾਲਾਂ ਮਾਰਦਾ।
ਗਾਹਾਂ ਜਦ ਜਿੰਨਾ ਜੂ ਜੂ ਗਾਹਾਂ ਨੂੰ ਜਾਈ ਜਾਂਦੇ ਨਾ, ਮੀਂਹ ਵੀ ਨਾ, ਬੱਦਲ ਵੀ ਪੂਰਾ ਗਾੜਾ ਹੋਇਆ ਪਿਆ।
ਹਾਂਜੀ, ਮੈਨੂੰ ਲੱਗਦਾ ਆਪਣੇ ਸ਼ਹਿਰ 'ਚ ਵੀ ਪੈਂਦਾ ਹੋਣਾ ਜੀ।
ਨਹੀਂ ਉੱਥੇ ਨਹੀਂ ਹੈਗਾ, ਉੱਧਰ ਦਾ ਇੱਥੇ ਹੀ ਹੋਆ ਬੱਦਲ, ਇੱਧਰ ਇੱਧਰ ਹੈ।
ਹਾਂਜੀ,
ਇੱਧਰ ਨੂੰ ਰਾਜਸਥਾਨ ਦੇ ਜਾਂਦੇ ਜਾਂਦੇ ਵੀਹ ਕਿਲੋਮੀਟਰ ਸਫ਼ਰ ਕੱਢ ਕੇ ਤੈਨੂੰ ਲੱਗ ਜਾਣਾ ਪਤਾ ਵੀ ਕਿਆ ਹਾਲਾਤ ਆ।
ਇਹ ਵੀ ਗੱਲ ਹੈ, ਇਹ ਵੀ ਗੱਲ ਹੈ, ਇਹ ਵੀ ਗੱਲ।
ਵੈਸੇ ਲੁਧਿਆਣਾ ਸ਼ਹਿਰ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਜੀ, ਜੇ ਬੰਦਾ ਰਾਹਾਂ ਦਾ ਵਾਕਫ ਹੈ ਨਾ ਉਹੀ ਆਵੇ ਇੱਧਰ ਨੂੰ।
ਹਾਂਜੀ ਹਾਂ,
ਹਾਂ ਹਾਏ ਮੀਂਹ ਪੈਂਦਾ, ਮੀਂਹ ਪੈਂਦਾ ਬਈ ਮੀਂਹ। ਹਾਂ ਕਿਆ ਬੰਦ ਕਰ ਦੋ, ਇਹਦਾ ਵਾਈਪਰ ਚੱਲਣਾ ਹੀ ਆ ਪੁੱਤ। ਹਾਂ ਕਿਆ ਬੰਦ ਕਰ ਦੋ,
ਆਪਾਂ ਨੂੰ ਚੌਦਾਂ ਜਾਣੇ ਦੇਖਦੇ ਆ ਜੀ, ਦੋ ਨੇ ਲਾਈਕ ਕਰਿਆ।
ਨਾਲੇ ਇੱਕ ਪਿਕਚਰ ਕੁਆਲਿਟੀ ਦੱਸਿਓ ਜੀ ਕਿੱਦਾਂ ਦੀ ਆ। ਮੀਂਹ ਪੈ ਰਿਹਾ ਜੀ ਲੁਧਿਆਣਾ 'ਚ, ਠੰਡਾ ਹੋ ਗਿਆ ਮੌਸਮ।
ਮੀਂਹ
ਅੱਜ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਆਏ ਹੋਏ ਸੀ ਜੀ। ਤਾਂ ਸਾਡਾ ਉਹਨੇ ਸਮਝ ਲਓ ਵੀ ਗੂਗਲ ਮੈਪ ਨੇ ਸਾਡੀ, ਉਹ ਨਹੀਂ ਯਾਰ ਮੂਹਰੇ ਮੈਨੂੰ ਦਿਖਣਾ ਨਹੀਂ ਕੁਛ ਵੀ, ਮੂਹਰੇ ਵੀ ਦੇਖਣਾ। ਉਹ ਕੇ ਐਫ ਸੀ
ਇਹ ਬਾਪ ਧੀ ਦੀ ਹੋ ਗਈ ਲੜਾਈ
ਕੇ ਐਫ ਸੀ ਲੰਘ ਗਿਆ, ਪਰ ਉੱਧਰ ਹੁਣ ਜਾਣੀ ਹੋਣਾ।
ਵੀ। ਮੈਂ ਤੁਹਾਨੂੰ ਕਿਹਾ ਤਾਂ ਸੀ ਕੇ ਅੱਸੀ ਚ ਨਹੀਂ ਸਭੇ ਖਾਣਾ ਆਪਾਂ ਤਾਂ।
ਮੈਂ ਲੈਣਾ ਨਹੀਂ ਤੈਨੂੰ ਆਹ ਰੋਡ ਪਰ।
ਚਲੋ
ਕੀ ਆ ਬੰਦ ਕਰਤੀ ਏ। ਹਾਂ ਮੀਂਹ
ਇਹਨੂੰ ਪਤਾ ਵੀ ਇਹਦੇ ਨਾਲ ਚੱਲਦੇ ਆ ਇਹ।
ਮੀਂਹ ਵੀ ਤੇਜ਼ ਹੁੰਦਾ ਜਾਈ ਜਾਂਦਾ।
ਹਾਂਜੀ ਹਾਂ, ਮੀਂਹ ਨੇ ਪੂਰੇ ਆਪਣੇ ਫੱਟੇ ਚੱਕੇ ਵੇ ਆ। ਹੈਲੋ ਸੰਦੀਪ ਸਿਸਟਰ, ਸਤਿ ਸ੍ਰੀ ਅਕਾਲ ਜੀ।
ਹਾਂ ਹਾਂ
ਸਤਿ ਸ੍ਰੀ ਅਕਾਲ।
ਕਾਹਤੇ ਬੰਦ ਕਰਦੀ ਏ?
ਅਟਾਰੀ ਬਾਰਡਰ ਤੋਂ, ਅਟਾਰੀ ਬਾਰਡਰ ਤੋਂ ਬੋਲਦੇ ਆ ਭਗਵੰਤ ਸਿੰਘ ਜੀ ਬੀ ਗਿੱਲ।
ਹਾਂ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭਗਵੰਤ ਸਿੰਘ ਵੀਰ ਜੀ। ਤੇ ਅੱਜ ਲੁਧਿਆਣੇ ਸ਼ਹਿਰ ਆਉਣ ਦਾ ਸਬੱਬ ਬਣਿਆ ਹੋਇਆ ਸੀ ਜੀ, ਤੇ ਅਸੀਂ ਆਪਣੀ ਭੈਣ ਕੋਲ ਜਾ ਕੇ ਆਏ ਆ। ਉਹ ਅੱਜ ਵਲੌਗ ਦੇ ਵਿੱਚ ਤੁਹਾਨੂੰ ਸ਼ਾਮ ਨੂੰ ਪਤਾ ਲੱਗ ਜਾਣਾ ਵੀ ਕਿਹੜੇ ਸਬੰਧ ਚ ਲੁਧਿਆਣੇ ਸ਼ਹਿਰ ਚ ਆਏ ਤੇ ਸੀ।
ਹਾਂਜੀ ਹਾਂ,
ਤੇ ਬਾਕੀ ਕਰਕੇ ਜਲ ਥਾਲੇ ਜਾ ਘਟ ਗਿਆ ਮੀਂਹ।
ਆ ਉੱਥੇ ਜਾਂਦੇ ਨੂੰ ਦੇਖੀ ਤੇਰਾ ਕਿਆ ਹਾਲ ਹੋਣਾ। ਆ ਉੱਥੇ ਜਾਂਦੇ ਨੂੰ ਤੈਨੂੰ ਧੁੱਪ ਨਿਕਲ ਜਾਣੀ ਫਿਰ ਤੈਂ ਕਹਿਣਾ ਵੀ ਹੈ।
ਹਾਂਜੀ। ਇਹ ਇੱਕ ਗੱਲ ਹੈ ਵੀ ਰੱਬ ਦੇ ਰੰਗ ਆ, ਗੱਬੇ ਗੱਬੇ ਵੀ ਤਾਂ ਪਿੱਛੇ ਯਾਰ ਮੂਹਰੇ ਵੀ ਨਹੀਂ, ਇਹ ਕੀ ਚੱਕਰ ਹੈ ਜੀ?
ਉਹ ਪੁੱਤ ਸੌਣ ਸਰਾਟੇ ਜਾਮ ਲੱਗ ਗਿਆ, ਫਸ ਗਿਆ ਜਾਮ 'ਚ।
ਸਾਉਣ ਦੇ ਸਰਾਟੇ, ਸੱਪ ਦੇ ਫਰਾਟੇ।
ਆ ਲੱਗ ਗਿਆ ਉੱਧਰ ਸਾਰੇ ਦੇਖ ਖੜੇ ਮੋਟਰਸਾਈਕਲ ਉਹ ਲਾਈ ਸ਼ਾਮ ਉਹਦੇ 'ਚ ਛਾਵਾਂ ਜਿਹੇ 'ਚ। ਹੁਣੇ ਮੱਠਾ ਮੱਠਾ ਜਾਮ ਚੱਲੀ ਜਾਣਾ, ਇੱਕ ਗੱਡੀ ਜਾਣੀ ਆ।
ਹਾਂਜੀ
ਉਹਨੇ ਮੈਨੂੰ ਪਹਿਲੇ ਹੀ ਕਹਿ ਦਿੱਤਾ ਤਾ ਸਿਮਰਨ ਨੇ ਵੀ ਇੱਥੇ ਤੁਹਾਨੂੰ ਜਾਮ ਲੱਗੂਗਾ, ਅੱਧਾ ਕੁ ਘੰਟਾ ਤੁਹਾਨੂੰ ਕਰਨਾ ਪੈਣਾ ਉਹ
ਹਾਂਜੀ। ਸੰਘਰਸ਼।
ਸੰਘਰਸ਼ ਜਾਮ ਦੇ ਵਿੱਚ।
ਹਾਂਜੀ ਹਾਂ।
ਉਸ ਮੀਂਹ ਕਰਕੇ ਵੀ ਟ੍ਰੈਫਿਕ ਸਲੋ ਹੋ ਗਈ।
ਆ ਪਾਣੀ ਦੇਖੋ ਕਿਵੇਂ ਜਾਂਦਾ ਰੁ ਕਰਦਾ। ਤੁਸੀਂ ਕਹਿੰਦੇ ਉਰੇ ਮੀਂਹ ਪਿਆ ਨਹੀਂ, ਦੇਖੋ ਤਾਂ ਪੈਂਦਾ ਤਾਂ ਹੈ।
ਉਹ ਪੈ ਕੇ ਹਟ ਗਿਆ ਨਾ, ਇਹ ਮੀਂਹ ਨੇ ਉਹ ਠੰਡੇ ਥੋੜ੍ਹਾ ਪਹੁੰਚਾਉਣੀ ਇਹਨੇ, ਇਹਨੇ ਤਾਂ ਉਲਟਾ ਭੜਕਾ ਛੱਡਣੀ ਧਰਤੀ ਨੇ।
ਇਹ ਤਾਂ ਹੈ,
ਜਿਹੜਾ ਇੱਕ ਰਿਸਮਾ ਵੀ ਪੈਣਾ, ਜਿਹੜਾ ਰਿਸਮਾ ਉਹਨੇ ਠੰਡ ਠੰਡਾ ਕਰਨਾ ਮੌਸਮ।
ਇਹ ਤਾਂ ਹੈ। ਹਾਂਜੀ, ਸਹੀ ਗੱਲ ਹੈ ਤੁਹਾਡੀ, ਸਹੀ ਗੱਲ।
ਐਨੇ ਤਾਂ ਧਰਤੀ ਜਿੱਤੇ ਉਰਲਾ ਗਰਮ
ਇਹ ਜਾਣੀ ਕਿ ਹੁਣ ਆਪਣੇ ਸ਼ੀਸ਼ੇ ਦੇ ਕਿਣੀਆਂ ਹਟ ਗਈਆਂ।
ਹੂੰ ਪੈਂਦੀਆਂ ਬਰੀਕ ਹੈ।
ਹਾਂ, ਸਹੀ ਗੱਲ ਹੈ ਜੀ। ਟ੍ਰੈਫਿਕ ਪੂਰਾ।
ਇੱਥੇ ਤਾਂ ਹੁਣ ਟ੍ਰੈਫਿਕ ਇੱਕ ਨਹੀਂ ਰਹਿਣਾ ਉੱਥੇ ਤੱਕ।
ਹੈਲੋ ਸੰਦੀਪ, ਤੁਸੀਂ ਬਹੁਤ ਵਧੀਆ ਹੋ ਸਿਸਟਰ। ਹਾਈ, thank you ਭੈਣੇ, ਪ੍ਰੀਤੀ ਭੈਣੇ, ਧੰਨਵਾਦ ਤੇਰਾ।
ਹਾਂ, ਅੱਜ ਤਾਂ ਮੈਂ ਤਾਂ ਕਹਿੰਦਾ ਨਹੀਂ ਇਹਨੂੰ ਵਧੀਆ ਜੀ, ਮੇਰਾ ਤਾਂ ਲਹੂ ਪੀ ਜਾਂਦੀ ਆ।
ਜਿਹੜੇ ਘਰ ਵਾਲੇ ਹੁੰਦੇ ਆ, ਆਪਣੀ ਘਰ ਵਾਲੀ ਨੂੰ ਕਦੇ ਕਹਿੰਦੀ ਨਹੀਂ ਵਧੀਆ।
ਹਾਂ, ਲਹੂ ਪੀ ਜਾਂਦੀ ਮੇਰਾ ਤਾਂ।
ਕਹਿੰਦੇ ਹੁੰਦੇ ਆ ਭੈਣ ਭਾਈ ਕਹਿਣਗੇ ਮੇਰੇ ਮੈਨੂੰ ਵਧੀਆ, ਤੁਸੀਂ ਕਦੇ ਕਹਿਣਾ?
ਰੀਤ ਖੜ ਜਾ। ਹਾਂ, ਮੈਂ ਕਾਹਨੂੰ ਕਹਿਣਾ, ਫਸਿਆ ਹੋਇਆ ਗਰੀਬ।
ਓਹੋ ਬੋਲਾ ਗਰੀਬ, ਇੰਨੀਆਂ ਇੰਨੀਆਂ ਸਮਾਈਲਾਂ ਕਰਦੇ ਹੋ। ਪਰਵਿੰਦਰ ਸਿੰਘ ਕਹਿੰਦੇ ਕਿੱਥੇ ਹੋ ਤੁਸੀਂ ਇਸ ਟਾਈਮ ਜੀ?
ਲੁਧਿਆਣੇ ਲੁਧਿਆਣੇ ਤੋਂ ਨਿਕਲੇ ਆ ਜੀ ਅਸੀਂ ਯੂਨੀਵਰਸਿਟੀ ਦੇ, ਉਹ ਜਿਹੜਾ ਦੋਰਾਹੇ ਨੂੰ ਨਹਿਰ ਨਹਿਰ ਰੋਡ ਆ ਜੀ, ਉਹਦੇ ਤੇ ਚੜ੍ਹੇ ਆ ਜੇ ਦੋ ਕੁ ਕਿਲੋਮੀਟਰ ਹੋਇਆ ਯੂਨੀਵਰਸਿਟੀ ਵਾਲਾ ਰੋਡ ਛੱਡ ਕੇ ਜਗਰਾਮ ਵਾਲਾ ਰੋਡ ਰੋਡ 'ਤੇ ਚੜ੍ਹ ਗਏ ਜੀ ਆਪਣੇ ਆਪ। ਹੌਲੀ ਹੌਲੀ ਸਫ਼ਰ ਵੱਢਣਾ ਤਾਂ ਮੀਂਹ ਪੈ ਗਿਆ, ਪਾਣੀ ਪਾਣੀ ਖੜਾ ਨਾ ਇੱਥੇ ਟੋਏ ਦਾ ਪਤਾ ਲੱਗਣਾ ਸੜਕ 'ਚ, ਪਰ ਹੈ ਤਾਂ ਸੜਕ ਠੀਕ ਹੈ, ਟੋਏ ਟਾਏ ਦਾ ਤਾਂ ਕੋਈ ਚੱਕਰ ਨਹੀਂ।
ਹਾਂਜੀ ਹਾਂ, ਇਹ ਤਾਂ ਹੈ।
ਅਮਨੇ ਦੀ ਗੱਡੀ ਜਾਣੀ ਲਿਬੜ ਸਾਰੀ, ਉਹ ਮੰਗ ਕੇ ਮੈਂ ਲੈ ਕੇ ਆਇਆ ਤਾਂ ਹੁਣ ਧਵਾ ਕੇ ਦੇਣੀ ਪੈਣੀ ਇਹਨੂੰ। ਦੇਖਦੇ ਹਾਂ ਹੁਣ ਪਹੁੰਚੀਏ ਪਹਿਲਾਂ।
ਆਪਾਂ ਨੂੰ ਜੀ ਹੁਣ ਲਾਈਕ ਵਾਲੇ ਬਟਨ ਤਿੰਨ ਆ ਜੀ, ਦੇਖਦੇ ਤਰਵੰਜਾ ਜਾਣੇ ਆ ਜੀ।
ਲੈ ਕੁਆਲਿਟੀ ਵੀ ਦੱਸ ਦਿਓ ਜੀ, ਗੁੱਡ ਆ ਰਹੀ, ਵਧੀਆ ਆ ਰਹੀ, ਫਿਰ ਤਾਂ ਮੈਂ ਲਾਈਵ ਚਲਾ ਰੱਖਾਂ, ਨਹੀਂ ਮੈਂ ਇਹਨੂੰ ਬੰਦ ਕਰਾਂ।
ਮੈਨੂੰ ਇਟਲੀ ਤੋਂ ਵੀ ਮੈਸੇਜ ਆ ਲਿਆ ਤੇ ਆਪਾਂ ਨੂੰ ਮਨਪ੍ਰੀਤ ਸਿੰਘ ਜੀ ਦਾ ਵੀ ਮੈਸੇਜ ਮੈਸੇਜ ਆ ਗਿਆ।
ਜਾਮ
ਉਹ ਕਹਿੰਦੇ ਜੀ ਮੈਂ ਵੀ ਅੱਜ ਲੁਧਿਆਣੇ ਆਇਆ ਗਿਆ ਤੀ ਬਾਈ ਬਾਈ ਤੇ ਮਿਲ ਲੈਂਦੇ ਮੈਨੂੰ।
ਉਹ ਉਧਰ ਜਾਮ ਲੱਗ ਗਿਆ, ਜਾਮ ਲੱਗ ਗਿਆ
ਮਨਪ੍ਰੀਤ ਸਿੰਘ ਗਿੱਲ, ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ।
ਭਰਾਵਾ। ਸਾਡਾ ਵੀ ਬੈਠੇ ਬੈਠੇ ਅੱਜ ਉਦਾਂ ਹੀ ਮੂਡ ਬਣ ਗਿਆ ਵੀ ਭੈਣ ਕੋਲ ਜਾ ਕੇ ਆਉਣਾ। ਭੈਣ ਨੂੰ ਮਿਲ ਕੇ ਆਇਆ, ਬਹੁਤ ਆਨੰਦ ਆਇਆ। ਬਲੌਗ ਤੇ ਤੁਸੀਂ ਦੇਖ ਲੈਣਾ ਵੀ ਉਹਨਾਂ ਨੇ ਕਿੰਨਾ ਕੁ
ਇੱਕ ਭੈਣ ਨੇ ਵੀ ਕਹਿਤਾ, ਮਨਜੀਤ ਕੌਰ ਨੇ, ਕਹਿੰਦੇ ਸੰਦੀਪ ਭੈਣੇ ਉੱਚੀ ਬੋਲਦੀ ਆ, ਹੌਲੀ ਬੋਲਿਆ ਕਰ ਜੀ, ਮੈਨੂੰ ਤੁਸੀਂ ਬਹੁਤ ਚੰਗੇ ਲੱਗਦੇ ਹੋ।
ਬਸ। ਹਾਂ ਬਸ, ਹਾਂ ਹੌਲੀ।
ਆਪਾਂ ਨੂੰ ਫੇਰ ਆ ਗਿਆ ਮਨਜੀਤ ਕੌਰ ਭੈਣ ਜੀ ਦਾ।
ਇਹਦੀ ਮੰਮੀ ਇਹਦੀ ਮੰਮੀ ਨੇ ਕੌਂ ਖਿਲਾਤੇ ਜੀ ਇਹਨੂੰ, ਇਹਦੀ ਮੰਮੀ ਨੇ ਕੌਂ ਖਿਲਾਤੇ ਤੇ ਜੀ ਇਹਨੂੰ ਜੰਮਦੀ ਨੂੰ, ਤਾਂ ਇਹ ਤਾਂ ਕਰਕੇ ਫਿਰ ਉਹ ਕਰਤਾ ਇਹਨੇ ਵੀ ਬੋਲਣਾ ਥੋੜਾ ਜਿਹਾ ਕਚਰ ਕਚਰ ਪਚਰ ਪਚਰ।
ਹਾਂਜੀ, ਹੋਰ ਤੁਸੀਂ ਖਾਦੇ ਨੇ ਧੀਏ। ਮੀਂਹ ਕਿਹੜੇ ਕਿਹੜੇ ਉਹ ਚ ਪੈਂਦਾ ਹੀ ਹੁਣ ਤੁਸੀਂ ਸਾਨੂੰ ਇਹ ਵੀ ਦੱਸ ਦਿਓ।
ਕਰ
ਲੁਧਿਆਣੇ 'ਚ ਤਾਂ ਮੀਂਹ ਪੈ ਲਿਆ, ਅੱਧੇ ਲੁਧਿਆਣੇ 'ਚ।
ਅੱਧਾ ਤਾਂ ਨਹੀਂ ਹੈਗਾ, ਇਹਦਾ ਕੁਝ ਵੀ ਨਹੀਂ, ਦੋ ਕਿਲੋਮੀਟਰ ਵੀ ਨਹੀਂ ਤੈਨੂੰ ਲਖੀ ਮੀਂਹ ਚ ਆਉਂਦੀ ਨੂੰ ਹੋਇਆ ਜੇ।
ਹਾਂਜੀ, ਇਹ ਵੀ ਗੱਲ ਸਹੀ ਹੈ ਤੁਹਾਡੀ।
ਹਾਂ
ਪਰ ਉਰੇ ਦੇਖੋ ਪਾਣੀ ਕਿੰਨਾ ਖੜਾ,
ਬਸ ਚੱਲ ਹੁਣ ਨਿਕਲ ਕੇ ਆਪਾਂ ਇੱਥੇ ਦੇ।
ਜਾਮ ਨਿਕਲ ਗਿਆ ਜੀ।
ਹੂੰ ਆਪਾਂ ਨੇ ਹੁਣ ਦੇਖ ਲਾ ਵੀ ਇੱਥੇ ਤੇ ਨਹਿਰ ਫੜ ਲਈ, ਚਮਕੌਰ ਸਾਹਿਬ ਜਾ ਕੇ ਨਹਿਰ ਛੱਡਣੀ ਹੈ, ਨਹਿਰ ਦੇ ਨਾਲੇ ਨਾਲ ਜਾਣਾ।
ਹਾਂਜੀ
ਇਹ ਕੱਚੀ ਨਹਿਰ ਜਿਹੜੀ ਆਪਣੀ ਚਮਕੌਰ ਸਾਹਿਬ ਵਾਲੀ ਆ, ਦੋਰਾਹੇ ਤੇ ਇੱਕ ਇੱਧਰ ਨੂੰ ਆ ਗਈ ਲੁਧਿਆਣੇ ਨੂੰ, ਇੱਕ ਪਰੇ ਨੂੰ ਚਲ ਗਈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਆ ਨਹਿਰ ਆ ਜੀ, ਨਹਿਰ ਪੂਰੀ ਭਰੀ ਪਈ ਹੈ ਜੀ।
ਇਹ ਕਿਆ ਕਹੀ, ਇਹ ਕਿਆ ਕਹੀ? ਹੁਣ ਗਰਮੀਆਂ 'ਚ ਤਾਂ ਪੂਰੀ ਚੱਲਣੀ ਹੋਇਆ।
ਹਾਂਜੀ, ਇਹ ਡਰਦੀ ਹੈ ਜੀ,
ਕੀ ਤਾਂ ਡਰ ਗਈ? ਪਾਣੀ ਕਿੱਥੇ ਤੈਨੂੰ ਕਿਹੜਾ ਪਾਣੀ ਦੇਖ ਗਿਆ?
ਪਾਣੀ ਤੋਂ ਡਰ ਗਈ ਜੀ।
ਦੇਖੀ ਭਰਾਵਾ ਇੱਧਰ ਕਿੱਧਰ ਗੱਡੀ ਲਿਆ ਤੂੰ, ਉਹ ਵੀ ਪਾਣੀ ਕਰਕੇ ਇੱਧਰ ਕਰਦੀ ਉਹਨਾਂ ਗੱਡੀ।
ਹਾਂਜੀ ਹਾਂ।
ਹਾਂ
ਸੰਦੀਪ ਪ੍ਰੀਤੀ ਭੈਣ ਜੀ ਇੰਗਲੈਂਡ ਤੋਂ ਆਈ ਉਹ, ਉਹਨਾਂ ਨੇ ਕਹਿ ਤੁਸੀਂ ਬਹੁਤ ਸਾਫ਼ ਹੋ ਜੀ ਸੰਦੀਪ ਭੈਣ ਜੀ, ਹੌਲੀ ਦਿਲੋਂ ਸਾਫ਼ ਹੋ ਸੀ।
ਹਾਂ ਸਾਫ ਤੇ ਹੈ।
ਮੈਂ ਦਿਲੋਂ ਸਾਫ਼ ਆ ਜੀ।
ਅਸੀਂ ਉਹ ਅਸੀਂ ਉਹ ਬੇ- ਅਸੀਂ ਉਹ ਦ- ਦਿਲ ਦੇ ਕਾਲੇ ਆ, ਅਸੀਂ ਉਹ ਦਿਲ ਦੇ ਕਾਲੇ ਆ ਜੀ ਥੋੜਾ ਜਿਹਾ, ਇਹੀ ਸਾਫ ਆ।
ਜੀ ਲਾਈਕ ਦਾ ਬਟਨ ਵੀ ਦੱਬ ਦੋ। ਉਹ ਮੁਕਤਸਰ ਕਿੰਨੀ ਵੀ ਮੀਂਹ ਪੈ ਰਿਹਾ ਜੀ।
ਅੱਛਾ
ਹਾਂਜੀ,
ਇਹ ਤਾਂ ਰੀਤ ਨਹੀਂ ਟਿਕਦੀ, ਗੱਡੀ ਦੇ ਬਟਨੇ ਹੋਰ ਹੋਰ ਦੱਬੀ ਜਾਂਦੀ ਹੈ ਕੰਮੇ, ਇਹਨੂੰ ਕੰਮੇ ਨਹੀਂ ਕੋਈ, ਇਹਨੂੰ ਕੰਮੇ ਨਹੀਂ ਕੋਈ।
ਕੈਨੇਡਾ ਤੋਂ ਵੀ ਦੇਖਦੇ ਆ ਜੀ ਆਪਾਂ ਨੂੰ। ਇਹ ਛੇੜਖਾਨੀ ਪੂਰੀ ਕਰ ਲੱਗੀ ਆ। ਇਹਦੇ ਅੰਮਨੇ ਚਾਚੇ ਨੇ ਇਹਨੂੰ ਦੇਖ ਲੈਣਾ ਵੀ ਇਹਨੇ ਗੱਡੀ ਦੀ ਪੂਰੀ ਰੇਲ ਬਣਾਈ ਪਈ ਅੱਜ। ਇੱਥੇ ਮੀਂਹ ਨਹੀਂ ਜੀ।
ਬਹੁਤ ਉੱਥੇ ਜਾਂਦੇ ਨੂੰ ਦੇਖਿਆ ਆਇਆ ਜੀ ਧਰਤੀ ਹੁਣ ਨਹੀਂ ਤਾਂ ਕਹਿਣਾ ਬੱਲੇ ਉਰੇ ਕਦੇ ਮੀਂਹ ਪਿਆ ਹੀ ਨਹੀਂ ਹੋਣਾ।
ਇਹ ਵੀ ਗੱਲ ਸਹੀ ਹੈ ਜੀ, ਤੁਹਾਡੀ ਗੱਲ ਸਹੀ ਹੈ ਜੀ।
ਲੈ
ਹੈਗਾ ਜੀ ਮਾਲਾ ਚੱਲੀਆਂ ਰੋਪੜ ਕੋਲ ਜੀ ਮੇਰੇ ਸਹੁਰਿਆਂ, ਪੇਕੇ ਹੈਗੇ ਆ ਜੀ ਮੇਰੇ ਖਮਾਣੋ ਕੋਲ ਪਿੰਡ ਭਾਂਬਰੀ।
ਬਿਲ ਹਾਂ ਭਾਂਬਰੀ ਪਿੰਡ ਜੰਮੀ ਹੈ ਜੀ ਇਹ। ਲੈ ਇੱਥੇ ਮੀਂਹ ਹੈ ਨਹੀਂ ਡੱਕਾ ਵੀ ਦਾ ਸੁੱਕ ਗਈ
ਨਹੀਂ ਜੀ, ਇਹਨੇ ਮਿਲਕ ਪੀਣਾ ਛੱਡਿਆ ਨਹੀਂ ਜੀ ਹੈ। ਕਈ ਵਾਰ ਗਲਾਸ 'ਚ ਚਾਹ ਜ਼ਰੂਰ ਪੀ ਲੈਂਦੀ ਆ, ਪਰ ਦੁੱਧ ਨਹੀਂ ਜੀ ਇਹ ਪੀਂਦੀ।
ਰੀਤ। ਹੁਣ ਨਾ ਪੁੱਤ ਛੇੜ, ਹੁਣ ਨਾ ਛੇੜੀ।
ਸਭ ਠੀਕ ਹੈ।
ਕਿਉਂ ਠੀਕ ਚੱਲਦਾ?
ਹਾਂਜੀ, ਠੀਕ ਚੱਲਦਾ। ਲਾਈਕ ਵਾਲਾ ਬਟਨ ਵੀ ਦੱਬ ਜੋ ਜੀ, ਚੁਰੰਜਾ ਜਾਣੇ ਦੇਖਦੇ ਆ ਆਪਾਂ ਨੂੰ।
ਕਿੰਨੇ ਫੇਰ ਤਾਂ ਕਿਆ ਬੰਦ ਕਰਾਂ ਮੈਂ ਹੁਣ, ਬੰਦ ਕਰਨ ਦੀ ਮੇਰੀ ਹਿਸਾਬ ਕੀਤੀ ਜਾਂ ਫੇਰ ਲੱਗ ਗਿਆ ਮੂਹਰੇ। ਹੋ ਹੋ ਮਸਤੀ ਜ਼ੋਨ ਆ ਗਿਆ, ਮਸਤੀ ਜ਼ੋਨ।
ਘੁੰਮ ਕੇ ਚੱਲੀਏ।
ਲੱਗਾ ਤੇਰੇ ਕੱਪੜੇ ਤਾਰ ਲੈਣੇ ਨੇ ਮੇਰੇ ਕੋਲ।
ਕੀ ਗੱਲ ਆਈ? ਨਹੀਂ ਕੋਈ ਕੱਪੜੇ ਤਾਰਦੇ ਘੁੰਮ ਲੈਂਦੇ ਆ।
ਨਾ ਨਾ ਨਾ, ਘਰ ਨੂੰ ਜਾਣਾ ਆਪਣੇ ਨੂੰ, ਘਰ ਨੂੰ, ਘਰ ਨੂੰ ਜਾਣਾ।
ਠੀਕ ਹੈ, ਚੱਲ ਰਿਹਾ, ਵਧੀਆ ਚੱਲ ਰਿਹਾ। ਬਸ ਪੁੱਛ ਲੈ ਨਾ ਤੂੰ ਵਿੱਚ ਉਹਦੇ ਕੁੜੀ ਕਿੱਥੇ ਬਿਠਾ ਲਈ ਕਿਸੇ ਨੇ। ਮੌਸਮ ਠੰਡਾ ਹੋ ਗਿਆ, ਗਿਰ ਨਹੀਂ ਸਕਦੀ, ਸਾਨੂੰ ਰੂਪ ਦਾ ਹੀ ਫਾਇਦਾ।
ਹਾਂਜੀ, ਗਿਰ ਸਕਦੀ ਹੈ ਨਾ। ਹਾਂਜੀ। ਅੱਛਾ ਜੀ, ਠੀਕ ਹੈ ਠੀਕ ਹੈ।
ਤੂੰ ਕੈਮਰੇ 'ਚ ਦਿਖਾ, ਤੂੰ ਆਪਣੀ ਅੱਖਾਂ ਨਾਲ ਦੇਖੀ ਜਾਂਦੀ ਹੈ।
ਮੈਂ ਨਾ ਕੈਮਰੇ 'ਚ ਵੀ ਦਿਖਾ ਰਹੀ ਸੀ।
ਹਾਂ ਫੇਰ ਠੀਕ ਆ।
ਇੱਥੇ ਮੀਂਹ ਨਹੀਂ ਪਿਆ।
ਤੂੰ ਮੈਂ ਕੀ ਕਰਾਂ, ਛਾਲ ਮਾਰਾਂ?
ਨਹੀਂ, ਤੁਸੀਂ ਮੈਨੂੰ ਉਹ ਦਿਖਾਇਆ ਕਾਤੇ ਨਹੀਂ ਹੈਗਾ ਨਾਮ ਲੈ ਕੇ ਹੁਣ।
ਉਹ ਮੈਂ ਨਾ ਲੈ ਸਕਦਾ, ਮੇਰੇ 'ਚ ਹਿੰਮਤ ਨਹੀਂ ਦਿਖਾਉਣ ਦਿਖਾਉਣ ਦੀ ਕੋਈ ਵੀ। ਫਨ ਜ਼ੋਨ ਜ਼ੋਨ ਫਨ ਇਹ ਕਹਿ ਸਕਦਾ ਮੈਂ।
ਬਸ ਜੀ। ਜੋਨ ਫਨ, ਕੋਈ ਫਨ ਨਹੀਂ ਕਰਾਉਂਦੇ ਜੀ ਮੈਨੂੰ।
ਹਾਂ, ਤੈਨੂੰ ਕਾਹਦੇ ਫਨ ਕਰਾਉਣਾ?
ਹਾਂਜੀ ਹਾਂ, ਤੁਸੀਂ ਕਦ ਕਰਾਇਆ ਮੈਨੂੰ ਫਨ ਜੀ, ਮੈਨੂੰ ਦੱਸ ਦਿਓ।
ਇਹ ਤਾਂ ਵਿਚਾਰੀ ਤੰਗੇ ਆ, ਇਹਨੂੰ ਗੋਹਾ ਪੱਥਦੀ, ਕਦੇ ਗੈਂ ਚ ਆਉਂਦੀ, ਕਦੇ ਕੁਛ ਕਰਦੀ। ਇਹਨੂੰ ਕਿੱਥੇ ਸੀ ਘਰ ਤੇ ਨਿਕਲ ਦਿੰਦੇ? ਨਾਸਾ ਗਾ ਅਜੇ ਨਾਸਾ ਕੰਮ ਚ ਤੁੰਨੀਆਂ ਪਈਆਂ ਸੀ।
ਮੈਂ ਨਾ ਮੈਂ ਕਦ ਕਿਹਾ ਜੀ, ਮੈਂ ਆਹ ਗੱਲ ਕਹੀ ਹੈ ਜੀ?
ਉਹ ਤੂੰ ਕਹਿੰਦੀ ਉਹ ਕਹਿੰਦੀ ਮੈਨੂੰ ਫਨ ਨਹੀਂ ਕਰਾਉਂਦੇ ਕੋਈ ਵੀ।
ਆ ਤੁਸੀਂ ਹੁਣ ਆਪੇ ਤਾਂ ਨਾਮ ਲੱਤਾ ਜੋ ਆ ਫਨ।
ਛੱਡ ਯਾਰ, ਤੈਨੂੰ ਤਾਂ ਨਾਂ ਵੀ ਨਹੀਂ ਪਤਾ ਵੀ ਮੈਂ ਕਿਆ ਲੱਤਾ ਤਾ। ਦੇਖਣਾ ਸਵਾਲ ਤਾਂ
ਨਹੀਂ, ਪਹਿਲਾਂ ਆਪਾਂ ਹੋਈ ਸੀ ਚੌੜਾ ਬਾਜ਼ਾਰ ਪਿੱਛੇ ਲੜਾਈ।
ਰੀਤ ਹਟ ਜਾ, ਤੇਰੀ ਕਟਾਈ ਹੋ ਜਾਣੀ, ਤੈਨੂੰ ਦੱਸਤਾ ਮੈਂ।
ਇਹ ਇਹ ਲਾਡਲੀਏ, ਹਟ ਜਾ ਤੂੰ ਇੱਤਾਂ ਕਰਨ ਨੂੰ। ਕਹਿੰਦੇ ਆ ਸੰਦੀਪ ਸਿਸਟਰ, ਤੁਸੀਂ ਕੰਮ ਤਾਂ ਬਹੁਤ ਕਰਦੇ ਹੋ, ਸਾਨੂੰ ਵਧੀਆ ਲੱਗਦੇ ਹੋ।
ਆ ਸਵਾਹ
ਸੁੱਕੋ ਜੀ ਥੋੜੇ ਮੈਨੂੰ ਪੜ੍ਹਨਾ ਨਹੀਂ ਆਉਂਦਾ ਜੀ ਇੰਨੀ ਅੰਗਰੇਜ਼ੀ।
ਇੰਨੀ ਅੰਗਰੇਜ਼ੀ ਸਾਡੀ ਹਾਈ ਨਹੀਂ, ਐ ਜੈਸੇ ਹਵਾਈ ਪਾਈ ਸਕੂਲਾਂ 'ਚ ਪੜ੍ਹੇ ਨੇ ਹੈਗੇ।
ਹਾਂਜੀ
ਹਾਂ, ਘਰਦਿਆਂ ਨੇ ਤਾਂ ਬਥੇਰਾ ਜ਼ੋਰ ਲਾਇਆ ਵੀ ਪੜ੍ਹ ਲੈਣਾ ਪੜ੍ਹ ਲੈਣਾ, ਪਰ ਅਸੀਂ ਪੜ੍ਹੇ ਨਹੀਂ ਹੈਗੇ, ਜਾਂ ਸਾਡੀ ਸਾਡੇ ਪਤਾ ਨਹੀਂ ਕਹੀ ਦੀ।
ਹਾਂਜੀ।
ਹਾਂ, ਤੇ ਸੰਦੀਪ ਵੀ ਇਹੋ ਜਿਹੀ ਉਹ ਜੇ ਜੀ ਜੁਗ ਨੂੰ ਜੁਗ ਟਕਾ ਦੋਹਾਂ ਨੂੰ।
ਜੋੜੀ ਵਧੀਆ ਜੀ ਆਪਣੀ, ਜੋਗ ਨਹੀਂ ਹੈਗੇ। ਮੈਂ
ਹਾਂ, ਕਹਿੰਦੀ ਮੈਂ ਜੁਗ ਨਹੀਂ ਹੈਗੀ, ਮੈਂ ਹੈਗਾ ਤਾਂ ਮਤਲਬ
ਮੈਂ ਜੀ ਆਪਣੀ ਆਪਣੀ ਆਪਣੇ ਮੂੰਹੋਂ ਇੰਨੀ ਤਾਰੀਫ ਨਹੀਂ ਕਰ ਸਕਦੀ।
ਔਕਾ ਕਹੀ ਜਾਂਦੀ ਆ।
ਹਾਂਜੀ। ਹਾਂ, ਉਹ ਕਹਿੰਦੀ ਜੀ ਬੈਲਟ ਲਾਓ। ਪਹਿਲਾਂ ਉਹ ਦੁੱਧ ਪੀਣ ਲੱਗੇ ਬੈਲਟ ਖਲਾਤੀ ਤੀ ਉਹਨੇ, ਹੁਣ ਉਹ ਕਹਿੰਦੀ ਮੰਮਾ ਬੈਲਟ ਲਾ। ਮੇਰੀ ਕੁੜੀ ਨੂੰ ਪੂਰੀ ਅਕਲ ਆ।
ਤਾਂ ਵੀ ਸ਼ੁਕਰ। ਹੁਣ ਬਾਟ ਵੱਢ ਹੋਣੀ, ਹੁਣ ਬਾਟ ਵੱਢ ਹੋਣੀ ਆਪਣੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹੁਣ ਖੌਰੂ ਵੜਦੀ ਜਾਂਦੀ ਗੱਡੀ।
ਗੱਡੀ ਜਾਂਦੀ ਆ ਅੱਸੀ ਤੇ, ਬਾਈ ਤੇ ਵੱਧ ਨਹੀਂ ਕਰਨੀ।
ਹਾਂਜੀ ਹਾਂਜੀ।
ਪਰ ਇੱਕ ਗੱਲ ਹੈਗੀ ਆ ਵੀ ਗਾਹਾਂ ਤਾਂ ਹਾਲਾਤ ਮਾੜੇ, ਗਾਹਾਂ ਨਹੀਂ ਮੀਂਹ ਮੂੰਹ ਹੈਗਾ। ਇੱਥੇ ਲੋੜ ਨਹੀਂ, ਇੱਥੇ ਲੋੜ ਨਹੀਂ ਸੀ ਮੀਂਹ ਦੀ, ਜਿੱਥੇ ਪੈ ਗਿਆ ਲੋੜ ਹੈਗੀ ਆਪਣੇ ਕੋਲ ਮੀਂਹ ਦੀ, ਉੱਥੇ ਪੈਂਦਾ ਨਹੀਂ ਹੈਗਾ।
ਜਮਾ ਤੇ ਸੜਕ ਤਾਂ ਸੁਸਤ ਪਈ ਆਈ। ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਜੀਰੀਆਂ ਨੂੰ ਵੀ ਲੋੜ ਆ ਨਾ ਮੀਂਹ ਦੀ।
ਹਾਂ ਵਾਹਿਗੁਰੂ। ਹਾਂ, ਉਹਨੇ ਕੈਮਰਾ ਕਿੱਥੇ ਤੱਕ ਲਿਆ ਤਾਂ
ਕਹਿੰਦੇ ਵਿੱਕੀ ਬਾਈ ਕੁਰਤੇ ਪਜਾਮੇ ਵਿੱਚ ਬਹੁਤ ਜੱਚਦਾ ਏ।
Thank you ਪਾਉਂਦੀ ਤਾਂ ਹੀ ਆ ਜੀ ਪੰਜਾਬੀਆਂ ਦੇ।
ਮੇਨ ਪੋਸ਼ਾਕ ਪੰਜਾਬੀਆਂ ਦੀ ਹੈ, ਮੇਨ ਪੋਸ਼ਾਕ।
ਹਾਂਜੀ ਹਾਂਜੀ ਹਾਂ।
ਹਾਂ, ਨਹੀਂ ਨਹੀਂ, ਇਹਨੂੰ ਫੜ ਗੱਡੀ ਕਿਤੇ ਇੱਧਰ ਆ ਗਈ। ਇਹ ਗਲਤ ਗੱਲ ਆ ਪੁੱਤ, ਇਹ ਕੰਮ ਨਹੀਂ ਕਰਨਾ ਹੈਗਾ।
ਜੀ ਸਾਡਾ ਨੰਬਰ ਹੈਗਾ, ਵਿੱਕੀ ਦਾ ਹੀ ਨੰਬਰ ਬੋਲ ਸਕਦੀ ਹਾਂ ਜੀ ਮੈਂ ਤੁਹਾਨੂੰ।
ਮੇਰਾ ਨੰਬਰ ਹੈ ਚੁਰਾਨਵੇਂ ਛੇ ਚੁਤਾਲੀ ਸਤਾਸੀ ਉਨੱਤੀ।
ਹਾਂਜੀ। ਚੁਰਾਨਵੇਂ ਛੇ ਚੁਤਾਲੀ ਸਤਾਸੀ ਇੱਕ ਉਨੱਤੀ। ਭੈਣੇ, ਤੁਸੀਂ ਇਹ ਫੋਨ ਤੇ ਫੋਨ ਕਰ ਸਕਦੇ ਹੋ।
ਚੁਤਾਲੀ ਨਹੀਂ, ਚੁਤਾਲੀ ਨਹੀਂ, ਚੁਤਾਲੀ ਹੁੰਦਾ ਇਹ ਵੀ, ਉਹ ਚੁਤਾਲੀ ਹੁੰਦਾ।
ਚੁਤਾਲੀ ਹੁੰਦਾ ਜੀ, ਫੋਰ ਫੋਰ ਚੁਰਾਨਵੇਂ ਨੌਂ ਚਾਰ ਛੇ ਚਾਰ ਚਾਰ ਅੱਠ ਸੱਤ ਇੱਕ ਦੋ ਨੌਂ।
ਹਾਂ ਆ ਬੱਲੇ, ਹੈ ਪਤਾ ਆਉਂਦੀ ਆ ਅੰਗਰੇਜ਼ੀ, ਫਿਰ ਦੱਸਦੀ ਆ ਵੀ ਮੈਂ ਪੜ੍ਹੀ ਹੋਈ ਆ।
ਹਾਂਜੀ ਹਾਂ। ਹਾਂਜੀ ਸਰ, ਆਉਂਦੀ ਅੰਗਰੇਜ਼ੀ।
ਮੈਂ ਹੈਗਾ ਦੇਸੀ ਬੰਦਾ, ਮੈਂ ਹੁਣ ਆਵੇ ਭਾਈ ਪੰਜਾਬੀ ਚ ਬੋਲ ਕੇ ਦੱਸਤਾ ਆਪਣਾ ਨੰਬਰ।
ਨਹੀਂ ਨਹੀਂ, ਗੱਲ ਨਹੀਂ, ਚੁਤਾਲੀ ਚੁਤਾਲੀ ਹੈ, ਚੁਤਾਲੀ ਨਹੀਂ ਹੁੰਦਾ।
ਚੁਤਾਲੀ ਕਹਿੰਦੇ ਸਾਡੇ ਸਾਡੇ ਤੁਸੀਂ ਚੁਤਾਲੀ ਕਹਿੰਦੇ ਉਹਨੂੰ ਕਮਾਉਣਾ ਨਹੀਂ।
ਨਾਲੇ ਮੈਂ ਵੀ ਤੁਹਾਡੀ ਹਾਂ।
ਉਹ ਜੀ ਸਾਡੇ ਇਲਾਕੇ ਦੇ ਵਿੱਚ ਤਾਂ ਚੁਤਾਲੀ ਕਹਿੰਦੇ ਆ, ਤੇਰੇ ਇੱਧਰਲੀ ਸਾਈਡ ਚੁਤਾਲੀ ਕਹਿੰਦੇ ਹੋਣੇ, ਮੈਂ ਉਹ ਗੱਲ ਕਰਦਾ।
ਸਹੀ ਗੱਲ ਹੈ ਜੀ।
ਹਾਂ,
ਹੁਣ ਆਪਾਂ ਨੂੰ ਉਨਤਾਲੀ ਜਾਲੇ ਦੇਖਦੇ ਆ। ਲਾਈਕ ਦਾ ਬਟਨ ਕਿਸੇ ਨੇ ਕੋਈ ਨਹੀਂ ਦੱਬਿਆ ਜੀ। ਆਪਾਂ ਜੇ ਆਪਾਂ ਬੰਦ ਕਰ ਦਈਏ ਲਾਈਵ।
ਕਰ ਦਿੰਦੇ ਬੰਦ ਜੀ।
ਹਾਂਜੀ
ਚਲੋ ਠੀਕ ਹੈ ਜੀ, ਮੀਂਹ ਪੈਂਦਾ ਤਾਂ ਮੈਂ ਕਿਹਾ ਚਲੋ ਠੰਡੇ ਠੰਡੇ ਲੈ ਲਓ ਜੀ, ਤੁਹਾਨੂੰ ਠੰਡੀਆਂ ਠੰਡੀਆਂ ਹਵਾਵਾਂ ਆ ਜਾਵੇ, ਮੈਂ ਤਾਂ ਤਾਂ ਲਾਵੋ ਤਾਂ ਮੀਂਹ ਤਾਂ ਸਾਲਾ ਦੋ ਕਿਲੋਮੀਟਰ ਪਿਆ ਸਾਰਾ।
ਹਾਂਜੀ, ਸਹੀ ਗੱਲ। ਹਾਂਜੀ ਹਾਂ।
ਚਲੋ ਠੀਕ ਹੈ ਜੀ, ਓਕੇ, ਮਿਲਦੇ ਆ ਰਾਤ ਨੂੰ ਅੱਠ ਵਜੇ ਵਾਲੇ ਬਲੌਗ 'ਚ।
ਬਾਏ। ਠੀਕ ਹੈ ਜੀ, ਆ ਲਓ ਜੀ, ਕਰੋ ਬੰਦ।